ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਨਾ ਆਪਾਂ ਕੋਈ ਵੀ ਉੱਦਾਂ ਦੀ ਰਮੇਡੀ ਵਗੈਰਾ ਨਹੀਂ ਸ਼ੇਅਰ ਕਰਦੇ ਤੁਹਾਡੇ ਨਾਲ। ਤੇ ਜਿਹੜੇ ਰਾਜਵੀਰ ਜਵੰਦਾ ਸਿੰਗਰ ਆ ਹਨਾ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਦੁੱਖ ਲੱਗਿਆ ਜੀ ਸੁਣ ਕੇ। ਕਹਿੰਦੇ ਕਾਫੀ ਜ਼ਿਆਦਾ ਸੀਰੀਅਸ ਆ ਉਹਨਾਂ ਦੀ ਹਾਲਤ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਤੇ ਐਂ ਦੇਖ ਕੇ ਨਾ ਮਨ ਜਿਹਾ ਨਹੀਂ ਕੀਤਾ ਕਿਸੇ ਵੀ ਚੀਜ਼ ਨੂੰ, ਤੇ ਮੈਨੂੰ ਲੱਗਿਆ ਕਿ ਚਲੋ ਆਪਣੇ ਭੈਣਾਂ ਭਾਈਆਂ ਦੇ ਨਾਲ ਹਨਾ ਸ਼ੇਅਰ ਕਰੀਏ ਵੀਡੀਓ, ਕਿ ਸਾਰੇ ਬਾਈ ਵਾਸਤੇ ਅਰਦਾਸ ਕਰੋ ਕਿ ਪ੍ਰਮਾਤਮਾ ਚਲੋ ਉਹਨਾਂ ਨੂੰ ਠੀਕ ਕਰਨ ਹਨਾ। ਤੇ ਬਹੁਤ ਜ਼ਿਆਦਾ, ਕਿਉਂਕਿ ਇਹ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਵਾਸਤੇ ਅਰਦਾਸ ਕਰਦੇ ਆ ਨਾ, ਘਰਦਿਆਂ ਨਾਲੋਂ ਵੱਧ ਅਰਦਾਸਾਂ ਜਿਵੇਂ ਕਹਿੰਦੇ ਆ ਕਿ ਦੂਸਰੇ ਇਨਸਾਨ ਦੀਆਂ ਲੱਗ ਜਾਂਦੀਆਂ ਏ। ਤੇ ਆਪਾਂ ਨੂੰ ਇਹ ਲੱਗਿਆ ਕਿ ਚਲੋ ਹਨਾ, ਬਹੁਤ ਲੋਕ ਐਸੇ ਹੁੰਦੇ ਆ ਕਿ ਜਿਨ੍ਹਾਂ ਦੀ ਅਰਦਾਸ ਨਾ ਰੱਬ ਬਹੁਤ ਜਲਦੀ ਕਬੂਲ ਕਰ ਲੈਂਦੇ ਆ। ਤੇ ਆਪਾਂ ਨੂੰ ਐਂ ਲੱਗਿਆ ਕਿ ਚਲੋ ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆਪਣੀ ਵੀਡੀਓ ਦੇਖਣਗੇ ਤੇ ਅਰਦਾਸ ਜ਼ਰੂਰ ਕਰੋ ਵਾਹਿਗੁਰੂ ਅੱਗੇ ਕਿ ਤੰਦਰੁਸਤੀ ਦੇਵੇ ਪ੍ਰਮਾਤਮਾ ਉਹਨਾਂ ਨੂੰ, ਠੀਕ ਕਰੇ ਜਲਦੀ ਜਲਦੀ। ਬਾਕੀ ਇਹ ਹੈਗਾ ਕਿ ਉਹਨਾਂ ਦੀ ਗਾਇਕੀ ਬਹੁਤ ਸਾਫ਼ ਸੁਥਰੀ ਆ, ਬਹੁਤ ਜ਼ਿਆਦਾ ਵਧੀਆ ਉਹ ਗਾਉਂਦੇ ਆ, ਬੜੇ ਸੋਹਣੇ Song ਹੁੰਦੇ ਆ ਉਹਨਾਂ ਦੇ ਤੇ ਬਹੁਤ ਵਧੀਆ ਗਾਇਕੀ ਆ ਉਹਨਾਂ ਦੀ। ਤੇ ਪ੍ਰਮਾਤਮਾ ਵਾਹਿਗੁਰੂ ਨੂੰ ਆਪਾਂ ਕਹਿੰਦੇ ਆ ਵੀ ਉਹ ਠੀਕ ਹੋਣ ਜਲਦੀ। ਤੇ ਮੈਨੂੰ ਖੁਦ ਨੂੰ ਵੀ ਨਾ ਬਹੁਤ ਜ਼ਿਆਦਾ ਪਸੰਦ ਆ ਉਹਨਾਂ ਦੇ Song ਵਗੈਰਾ, ਮੈਂ ਬਹੁਤ ਸੁਣਦੀ ਹਾਂ। ਤੇ ਅਰਦਾਸ ਕਰਿਓ ਪ੍ਰਮਾਤਮਾ ਅੱਗੇ ਸਾਰੇ, ਸੌਰੀ। ਕਿ ਬਾਈ ਜੀ ਜਲਦੀ ਜਲਦੀ ਠੀਕ ਹੋ ਜਾਣ। ਤੇ ਬਸ ਆਪਾਂ ਇੰਨੀ ਵੀਡੀਓ ਬਣਾਉਣੀ ਸੀ ਅੱਜ ਤੇ ਸ਼ੇਅਰ ਕਰਨੀ ਸੀ ਤੁਹਾਨੂੰ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰੇ ਅਰਦਾਸ ਕਰਿਓ, ਸਾਰੇ ਭੈਣ ਭਾਈ ਅਰਦਾਸ ਕਰਿਓ, ਵੱਧ ਤੋਂ ਵੱਧ ਅਰਦਾਸ ਕਰਿਓ ਕਿ ਚਲੋ ਹਨਾ, ਜੇ ਆਪਣੀ ਅਰਦਾਸ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਤਾਂ ਜ਼ਰੂਰ। ਵੈਸੇ ਵੀ ਆਪਾਂ ਆਪਣੇ ਵਾਸਤੇ ਅਰਦਾਸ ਕਰਾਂਗੇ, ਉਹ ਘੱਟ ਲੱਗਦੀ ਹੁੰਦੀ ਆ, ਤੇ ਜਦੋਂ ਆਪਾਂ ਕਿਸੇ ਵਾਸਤੇ ਅਰਦਾਸ ਕਰਦੇ ਹਾਂ, ਵਾਹਿਗੁਰੂ ਜ਼ਰੂਰ ਸੁਣਦਾ ਹੈ। ਤੇ ਠੀਕ ਹੈ ਜੀ, ਧੰਨਵਾਦ।